ਧਿਆਨ ਨਹੀਂ। ਤੁਹਾਡੇ ਕੋਲ ਪਰਾਲੀ ਸਾੜਨ ਲਈ ਪ੍ਰਸ਼ਾਸਨ ਆਊਗਾ, ਉਹਨਾਂ ਨੂੰ ਪੁੱਛੋ, ਠੀਕ ਆ, ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੂੰ ਅਸੀਂ ਮੰਨਦੇ ਹਾਂ, ਤੁਸੀਂ ਵੀ ਮੰਨੋ। ਅਸੀਂ ਪਰਾਲੀ ਨੂੰ ਉਤਸ਼ਾਹਿਤ ਨਹੀਂ ਕਰਦੇ। ਮੈਂ ਤਾਂ ਪਿੰਡਾਂ 'ਚ ਇਹ ਵੀ ਕਿਹਾ ਵੀ ਅਸੀਂ ਰਾਹਲਾਂ ਸਾੜ ਲੈਂਦੇ ਹਾਂ। ਇਸ ਹੱਕ ਲਈ ਜਿਹੜਾ ਪ੍ਰਸ਼ਾਸਨ ਦੇ ਲੋਕ ਆ, ਉਹ ਵੀ ਆਪਣੇ ਨਾਲ ਸਹਿਮਤ ਆ। ਦੱਬੀ ਆਵਾਜ਼ ਵਿੱਚ ਕਹਿੰਦੇ ਆ ਕਿ ਤੁਸੀਂ 4 ਵਜੇ ਤੋਂ ਬਾਅਦ ਆ ਕੰਮ ਕਰ ਲਓ, ਵੀ ਅਸੀਂ ਤੁਹਾਨੂੰ ਕਹਿੰਦੇ ਕੋਈ ਨਹੀਂ, ਸਾਡੀ ਮਜਬੂਰੀ ਹੈ। ਹੈ ਤਾਂ ਆਪਣੇ ਭੈਣ ਭਰਾ ਹੀ ਨੇ ਉਹ। ਤਾਂ ਇਹਨਾਂ ਚੀਜ਼ਾਂ ਨੂੰ ਵੇਖਣ ਲਈ ਸਾਨੂੰ ਹਰ ਇੱਕ ਚੀਜ਼ ਤੇ, ਜੇ ਤਾਂ ਅਸੀਂ ਸਟੇਜ ਤੇ ਕਹਿੰਦੇ ਵੀ ਪਰਾਲੀ ਨੂੰ, ਜਿਵੇਂ ਆਪਣੇ ਵੱਡੇ ਆਗੂ ਕਹੀ ਜਾਂਦੇ ਨੇ, ਡੱਲੇਵਾਲ ਸਾਹਿਬ ਕਹਿੰਦੇ ਵੀ ਅੱਗ ਲਾਵਾਂਗੇ, ਪੰਧੇਰ ਸਾਹਿਬ ਕਹਿੰਦੇ ਅੱਗ ਲਾਵਾਂਗੇ, ਫਿਰ ਸਾਡੇ ਤੇ ਦੂਸ਼ਣ ਆ ਵੀ ਇਹ ਕਿਸਾਨ ਅੱਗ ਨੂੰ ਉਤਸ਼ਾਹਤ ਕਰਦੇ ਆ, ਪ੍ਰਦੂਸ਼ਣ ਨੂੰ ਉਤਸ਼ਾਹਤ ਕਰਦੇ ਆ। ਸਾਡੀ ਮਜਬੂਰੀ ਹੈ ਨਾ, ਅਸੀਂ ਸਮਾਜ ਵਿੱਚ ਵਿਚਰਦੇ ਹਾਂ, ਹਰੇਕ ਚੀਜ਼ ਦਾ ਖਿਆਲ ਕਰਦੇ ਹਾਂ। ਔਰ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਵੀ ਭਾਈ, ਜੇ ਤੁਸੀਂ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੂੰ ਮੰਨਦੇ ਹੋ, ਤਾਂ ਫਿਰ ਜੋ ਗ੍ਰੀਨ ਟ੍ਰਿਬਿਊਨਲ ਨੇ ਕਿਹਾ, ਜੋ ਸੁਪਰੀਮ ਕੋਰਟ ਨੇ ਲਾਅ ਬਣਾਇਆ, ਉਹਨੂੰ ਲਾਗੂ ਕਰੋ। ਸਰਕਾਰ ਇਸ ਗੱਲ ਤੋਂ ਮੁਨਕਰ ਆ, ਆਪਦਾ ਦਬਦਬਾ ਬਣਾਉਂਦੀ ਆ, ਆਪਦੇ ਪੱਲਿਓਂ ਕੁਝ ਨਹੀਂ ਦਿੰਦੀ। ਤਾਂ ਸਾਨੂੰ ਉਹਦੇ ਵੀ ਵਿਰੋਧ ਨੂੰ ਕਰਦੇ ਆ। ਪਰ ਹਲਦੀ ਰੋਗ ਜਿਹੜਾ ਹੈ, ਉਹਦਾ ਜਿਹੜਾ ਕਿਰਮ ਹੈ, ਉਹ ਅੱਗ ਦੇ ਤਹਿਤ ਹੀ ਮਰਨਾ, ਜੇ ਅੱਗ ਨਾ ਲਾਵਾਂਗੇ। ਇਹ ਚੀਜ਼ਾਂ ਯੂਨੀਵਰਸਿਟੀ ਵੀ ਕਹਿ ਰਹੀ ਆ, ਸਰਕਾਰ ਦੇ ਅਦਾਰੇ ਆ ਜਿਹੜੇ ਕਹਿੰਦੇ ਕਿ ਹਲਦੀ ਰੋਗ ਨੂੰ ਜੇ ਖਤਮ ਕਰਨਾ ਅੱਗੇ ਤੋਂ, ਤੇ ਉਹਦੇ ਲਈ ਅੱਗ ਜ਼ਰੂਰੀ ਆ। ਜੇ ਅੱਗ ਨਹੀਂ ਲੱਗਦੀ ਤਾਂ ਹਲਦੀ ਰੋਗ ਤੁਹਾਨੂੰ ਹਰ ਵਾਰੀ ਵਧੂ। ਇਹਦਾ ਬਦਲਾਅ ਲਈ ਆਪਾਂ ਨੂੰ ਕੀ ਕਰਨਾ ਪੈਣਾ ਤੇ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ। ਇਹ ਬੜੇ ਡੂੰਘੇ ਵਿਚਾਰਾਂ ਦੇ ਨਾਲ ਇਹਨੂੰ ਸੋਚਣਾ ਪਊਗਾ ਕਿ ਇਹਨਾਂ ਦਾ ਹੱਲ ਕੀ ਕਰਨਾ। ਜੇ ਇਹਨਾਂ ਚੀਜ਼ਾਂ ਦਾ ਹੱਲ ਹੋਊਗਾ ਤਾਂ ਅਸੀਂ ਵੀਰੋ ਕਾਮਯਾਬ ਹੋਵਾਂਗੇ। ਹੁਣ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਵੇਗਾ ਕਿ ਦਰਿਆਵਾਂ ਦੇ ਲਾਗੇ ਲਾਗੇ ਹੜ੍ਹ ਪੀੜਤ ਲੋਕਾਂ ਦਾ ਸਰਕਾਰ ਨੇ ਕੋਈ ਬਾਤ ਨਹੀਂ, ਸਰਕਾਰ ਪੈਸੇ ਲੋਕਾਂ ਤੋਂ ਇਕੱਠੇ ਕਰਦੀ ਆ ਤੇ ਵਰਤਦੀ ਕਿੱਥੇ ਆ? ਦਿੱਲੀ ਦਰਬਾਰ ਵਾਲਿਆਂ ਕੋਲ। ਤਾਂ ਜੇ ਇਹਨਾਂ ਦਾ ਅਸੀਂ ਵਿਰੋਧ ਨਾ ਕਰਾਂਗੇ ਤਾਂ ਫਿਰ ਅਸੀਂ ਬਚ ਨਹੀਂ ਪਾਵਾਂਗੇ। ਜੇ ਅੱਜ ਅਸੀਂ ਵਿਧਾਨ ਸਭਾ ਦੀ ਗੱਲ ਕਰੀਏ ਤੇ ਵਿਧਾਨ ਸਭਾ ਦੇ ਵਿੱਚ ਜਿਸ ਤਰ੍ਹਾਂ ਕੁੱਕੜ ਖੇਹ ਉੱਡਦੀ ਆ, ਆਪਾਂ ਪਹਿਲੀਆਂ ਸਰਕਾਰਾਂ ਦੀ ਵੀ ਵਿਧਾਨ ਸਭਾ, ਮੈਂ ਕਿਸੇ ਦੀ ਤਾਰੀਫ ਨਹੀਂ ਕਰਦਾ ਕਿ ਅਕਾਲੀ ਦਲ ਨੇ ਕੀ ਕੀਤਾ ਜਾਂ ਕਾਂਗਰਸ ਨੇ ਕੀ ਕੀਤਾ, ਤਾਂ ਹੀ ਜਿਹੜਾ ਉਹ ਲੋਕਾਂ ਦਾ ਵਿਸਤਾਰ ਹੋ ਸਕੇ, ਲੋਕ ਤੁਹਾਡੇ ਨਾਲ ਜੁੜਨ। ਝੂਠ ਫਰੇਬ ਨਾਲ ਬਣਾਈ ਹੋਈ ਸਰਕਾਰ ਜ਼ਿਆਦਾ ਟਾਈਮ ਨਹੀਂ ਚੱਲਦੀ। ਹੁਣ ਲੋਕ ਮੁਲਾਜ਼ਮ ਦੀ ਬਣੀ ਨਾ ਇਹ ਮਜ਼ਦੂਰ ਦੀ ਬਣੀ, ਕੋਈ ਇੱਕ ਚੀਜ਼ ਤਾਂ ਰੱਖਦੀ, ਜਾਂ ਮੁਲਾਜ਼ਮ ਦੀ ਬਣ ਜਾਂਦੀ, ਜਾਂ ਮਜ਼ਦੂਰ ਦੀ ਬਣ ਜਾਂਦੀ, ਜਾਂ ਕਿਸਾਨ ਦੀ ਬਣ ਜਾਂਦੀ, ਨਾ ਦੁਕਾਨਦਾਰ ਦੀ ਬਣੀ। ਹਰੇਕ ਵਰਗ ਇੱਥੋਂ ਚੀਕਾਂ ਮਾਰਦਾ।
ਤਾਂ ਅੱਜ ਵਿਰੋਧੀ ਧਿਰ ਦਾ ਰੋਲ ਕੌਣ ਨਿਭਾਉਂਦਾ ਹੈ? ਕਿਸਾਨ ਜਥੇਬੰਦੀਆਂ। ਜੇ ਕਿਸਾਨ ਜਥੇਬੰਦੀਆਂ ਵਿਰੋਧੀ ਧਿਰ ਦਾ ਰੋਲ ਨਿਭਾਉਂਦੀਆਂ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ।
ਹਾਂਜੀ ਸਰ, ਜਿਸ ਤਰ੍ਹਾਂ ਜਿੱਥੇ ਇਕਾਈ ਦਾ ਗਠਨ ਕੀਤਾ ਗਿਆ, ਕੀ ਕਹਿਣਾ ਸਰ?
ਮੈਂ ਫ਼ਰਮਾਨ ਸਿੰਘ ਸੰਧੂ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਜ਼ਿਲ੍ਹੇ ਫਿਰੋਜ਼ਪੁਰ ਦੇ ਪਿੰਡ ਕੋਠੇ ਡੋੜ ਦੇ ਵਿੱਚ ਇਕਾਈ ਦਾ ਗਠਨ ਕੀਤਾ, ਜਿਹਦੇ ਵਿੱਚ ਸਰਦਾਰ ਕਰਮਜੀਤ ਸਿੰਘ ਹੋਣਾਂ ਨੂੰ ਅਸੀਂ ਇਕਾਈ ਪ੍ਰਧਾਨ ਨਿਯੁਕਤ ਕੀਤਾ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਸਮੁੱਚੀ ਟੀਮ, ਹਰਦੀਪ ਸਿੰਘ ਗਿੱਲ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ, ਸਰਦਾਰ ਭੁਪਿੰਦਰ ਸਿੰਘ ਔਲਖ ਜਨਰਲ ਸਕੱਤਰ ਪੰਜਾਬ, ਸਰਦਾਰ ਰਾਜਵੀਰ ਸਿੰਘ ਗਿੱਲ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਔਰ ਸਮੁੱਚੀ ਫਰੀਦਕੋਟ ਦੀ ਟੀਮ ਇੱਥੇ ਹਾਜ਼ਰ ਸੀ ਔਰ ਸਾਰਿਆਂ ਨੇ ਇਕਾਈ ਦੇ ਵਿੱਚ ਜਿੰਨੇ ਵੀ ਸ਼ਾਮਲ ਹੋਏ ਆ, ਸਾਰਿਆਂ ਨੂੰ ਜੀ ਆਇਆਂ ਕਿਹਾ ਔਰ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਕਿ ਜਿਸ ਤਰ੍ਹਾਂ ਸਰਕਾਰ ਨੇ ਇੱਕ ਧੱਕੇਸ਼ਾਹੀ ਦਾ ਪਲਾਨ ਤਿਆਰ ਕੀਤਾ ਹੈ ਕਿ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ। ਅਸੀਂ ਕਹਿੰਦੇ ਕਿ ਅਸੀਂ ਪਰਾਲੀ ਨੂੰ ਅੱਗ ਲਾਉਣ ਨੂੰ ਉਤਸ਼ਾਹ ਨਹੀਂ ਕਰਦੇ। ਅਸੀਂ ਕਹਿੰਦੇ ਕਿ ਜੋ ਵੀ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ ਜਾਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਅਸੀਂ ਜ਼ਿਮੀਂਦਾਰ ਨੂੰ ਉਹ ਸੰਦ ਮੁਹੱਈਆ ਕਰਾਵਾਂਗੇ ਜਾਂ ਅਸੀਂ 200 ਰੁਪਈਆ ਪਰ ਕੁਆਂਟਲ ਜਿਹੜਾ ਗ੍ਰੀਨ ਟ੍ਰਿਬਿਊਨਲ ਦੀ ਉਹਨਾਂ ਨੇ ਹਦਾਇਤਾਂ ਵਿੱਚ ਲਿਖਿਆ ਹੈ, ਅਸੀਂ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਪਰ ਉਹ ਸਰਕਾਰ ਇਸ ਚੀਜ਼ ਤੋਂ ਮੁਨਕਰ ਹੈ। ਇੱਕ ਪ੍ਰੈਸ਼ਰਾਈਜ਼ ਕਰਕੇ ਲੋਕਾਂ ਦੇ ਪਰਚੇ ਦੇ ਕੇ ਕਿਸਾਨ ਲਹਿਰ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ। ਇਸ ਲਈ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਆ ਕਿ ਅਸੀਂ ਜੋ ਵੀ ਸਰਕਾਰ ਜਿੱਥੇ ਆਪਣਾ ਦਬਦਬਾ ਬਣਾਊਗੀ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਔਰ ਕਿਸਾਨ ਜਥੇਬੰਦੀ ਕਿਸਾਨਾਂ ਦੇ ਹੱਕ ਦੀ ਲੜਾਈ ਲੜਦੀ ਰਹੇਗੀ ਔਰ ਕਿਸਾਨਾਂ ਦੇ ਨਾਲ ਹਰੇਕ ਤਰ੍ਹਾਂ ਅਸੀਂ ਖੜ੍ਹੇ ਹੋਵਾਂਗੇ।
ਸਰ, ਮੌਜੂਦਾ ਸਰਕਾਰ ਵੱਲੋਂ ਤਾਂ ਇਹ ਕਿਹਾ ਗਿਆ ਸੀ ਕਿਸਾਨ ਨੂੰ ਜਿਹੜਾ ਮੰਡੀਆਂ ਦੇ ਵਿੱਚ ਰੋਲ ਨਹੀਂ ਦਿੱਤਾ ਜਾਊਗਾ ਔਰ ਜਿਹੜਾ ਪਰਾਲੀ ਦਾ ਹੈਗਾ ਮੁੱਦਾ, ਉਹਨੂੰ ਵੀ ਅਸੀਂ ਆਪਦੇ ਲੈਵਲ ਤੇ ਜਿਹੜਾ ਹੈਗਾ ਬਾਹਰ ਕਰਾਂਗੇ। ਕੀ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਦੀ ਨੀਤੀ ਕਿਸ ਤਰ੍ਹਾਂ ਲੱਗਦੀ?
ਤੁਸੀਂ ਵੇਖੋ ਕਿ ਕਿਸਾਨ ਨੇ ਆਪਣੇ ਸਰਕਾਰ ਨੇ ਹਰੇਕ ਥਾਂ ਤੇ ਯੂ ਟਰਨ ਲਿਆ। ਕਿਸੇ ਵੀ ਗੱਲ ਤੇ ਤੁਸੀਂ ਹੜ੍ਹ ਪੀੜਤਾਂ ਦੇ ਮੁੱਦੇ ਤੇ ਦੇਖ ਲਓ, ਸਰਕਾਰ ਨੇ ਕਿਹਾ ਕਿ ਅਸੀਂ 20-20 ਹਜ਼ਾਰ ਰੁਪਈਆ ਇਹਨਾਂ ਨੂੰ ਮੁਆਵਜ਼ਾ ਦੇਵਾਂਗੇ ਪਰ ਏਕੜ ਦਾ। ਅੱਜ ਉਹ ਕਹਿੰਦੇ ਆ ਜੀ ਜਿਹਦਾ ਇੰਨੇ ਪਰਸੈਂਟ ਹੋਇਆ 6700 ਦੇਵਾਂਗੇ, ਕਿਤੇ 7200 ਦੇਵਾਂਗੇ। ਉਹ ਸਾਰਾ 100% ਤਾਂ ਮੁਆਵਜ਼ਾ ਕਿਸੇ ਨੂੰ ਦੇ ਹੀ ਨਹੀਂ ਰਹੇ। ਉਸੇ ਤਰ੍ਹਾਂ ਹਰੇਕ ਗੱਲ ਤੇ ਸਰਕਾਰ ਕਹਿੰਦੀ ਕੁਛ ਹੈ ਔਰ ਕਰਦੀ ਕੁਛ ਹੈ, ਯੂ ਟਰਨ ਲੈਂਦੀ ਆ। ਜਿਸ ਤਰ੍ਹਾਂ ਸਰਕਾਰ ਨੇ ਮਿਸ਼ਨ ਚਲਾਤਾ ਚੜ੍ਹਦੀ ਕਲਾ, ਔਰ ਚੜ੍ਹਦੀ ਕਲਾ ਦੇ ਵਿੱਚ ਵੀ ਲੋਕਾਂ ਤੋਂ ਪੈਸਿਆਂ ਦੀ ਉਮੀਦ ਕਰਦੇ ਆ ਕਿ ਸਾਨੂੰ ਪੈਸੇ ਸਾਡੇ ਖਾਤਿਆਂ ਵਿੱਚ ਪਾਓ। ਸਰਕਾਰ ਨੇ ਆਪਦੇ ਕੋਲੋਂ ਕੀ ਦਿੱਤਾ? ਜੇ ਸੈਂਟਰ ਸਰਕਾਰ ਨੇ 1600 ਕਰੋੜ, 1600 ਰੁਪਈਆ ਕਰੋੜ ਰੁਪਈਆ ਦਿੱਤਾ ਹੈ ਔਰ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਤੇ ਇਲਜ਼ਾਮ ਲਾਤਾ ਕਿ 12,500 ਕਰੋੜ ਤੁਹਾਡੇ ਕੋਲ ਪਿਆ, ਤੁਸੀਂ ਵੰਡੋ, ਰਿਲੀਫ ਫੰਡ 'ਚ ਤੁਸੀਂ ਦੇ ਸਕਦੇ ਹੋ। ਔਰ ਇਹਦੇ ਵਿੱਚ ਕੀ ਸੱਚਾਈ ਆ, ਇਹ ਤਾਂ ਪੰਜਾਬ ਸਰਕਾਰ ਨੂੰ ਸਪਸ਼ਟ ਕਰਨਾ ਚਾਹੀਦਾ। ਔਰ ਪੰਜਾਬ ਸਰਕਾਰ ਨੇ ਕੁਝ ਵੀ ਅੱਜ ਤੱਕ ਨਹੀਂ ਪਾਇਆ ਇਕੱਲੇ। ਇਹੀ ਸਾਡੇ ਸੀਐਮ ਸਾਹਿਬ ਮਾਨਯੋਗ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਜਦੋਂ ਵੀ ਕੋਈ ਕਿਸਾਨ ਤੇ ਮੁਸੀਬਤ ਆਉਂਦੀ ਹੈ, ਚਾਹੇ ਪਾਣੀ ਆਉਂਦਾ ਹੈ, ਚਾਹੇ ਅੱਗ ਲੱਗਦੀ ਹੈ, ਤਾਂ ਗਰਦੌਰੀਆਂ ਬਾਅਦ ਚ ਹੋਣਗੀਆਂ, ਪਹਿਲਾਂ ਮੁਆਵਜ਼ਾ ਮਿਲੂਗਾ। ਨਾ ਤਾਂ ਅੱਜ ਮੁਆਵਜ਼ਾ ਮਿਲਿਆ ਔਰ ਨਾ ਗਰਦੌਰੀਆਂ ਹੋ ਰਹੀਆਂ। ਇਹੋ ਜਿਹੀ ਸਰਕਾਰ ਜਿਹੜੀ ਹੈ ਨਾ, ਇਹਨਾਂ ਨੇ ਲੋਕਾਂ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਕੀਤਾ ਹੈ ਔਰ ਕਿਸਾਨ ਜਥੇਬੰਦੀਆਂ ਆਪਣੇ ਲੋਕਾਂ ਦੇ ਨਾਲ।
ਕੀ ਲੱਗਦਾ ਸਰ, 2027 ਦੇ ਵਿੱਚ ਜਿਹੜੀ ਤੁਹਾਡੀ ਇਕਾਈ ਵੱਲੋਂ ਕਿਸੇ ਪਾਰਟੀ ਨਾਲ ਰਿਲੇਟਡ ਹੋਣਗੇ?
ਅਸੀਂ ਗੈਰ ਸਿਆਸੀ ਹਾਂ। ਅਸੀਂ ਤਾਂ ਉਹ ਕਹਿੰਦੇ ਕਿ ਜਿਹੜੀ ਸਰਕਾਰ, ਜਿਹੜੀ ਪਾਰਟੀ ਕਿਸਾਨ ਦਾ ਭਲਾ ਚਾਹੁੰਦੀ ਆ, ਅੱਜ ਤੱਕ ਤਾਂ ਚਾਹਿਆ ਕਿਸੇ ਨੂੰ, ਕਿਉਂਕਿ ਹਰੇਕ ਸਰਕਾਰ ਜਿਹੜੀ ਵੀ ਆਈ ਆ ਕਿਸਾਨ ਨੂੰ ਝੂਠ ਬੋਲ ਕੇ ਆਈ ਆ। ਇਹ ਵੀ ਸੱਤਾ ਵਿੱਚ ਆਏ ਸੀ ਬਦਲਾਅ ਦੇ ਨਾਂ ਤੇ ਕਿ ਅਸੀਂ ਸਵਾਮੀਨਾਥਨ ਦੀ ਰਿਪੋਰਟ ਲੈ ਕੇ ਆਵਾਂਗੇ, ਕਿਸਾਨਾਂ ਨੂੰ ਆਹ ਸਹੂਲਤਾਂ ਦੇਵਾਂਗੇ। ਦੱਸੋ ਕਿਹੜੀ ਸਰਕਾਰ ਨੇ ਦਿੱਤੀਆਂ? ਕੋਈ ਵੀ ਸਰਕਾਰ, ਜਿੰਨੀਆਂ ਸਰਕਾਰਾਂ ਅੱਜ ਤੱਕ ਆਈਆਂ ਨੇ, ਉਹਨਾਂ ਨੇ ਸਿਰਫ ਤੇ ਸਿਰਫ ਝੂਠ ਮਾਰ ਕੇ ਕਿਸਾਨਾਂ ਨੂੰ ਲੁੱਟਿਆ। ਲੁੱਟਣ ਤੋਂ ਸਿਵਾ ਕੋਈ ਕੰਮ ਵੀ ਸਰਕਾਰ ਨੇ ਨਹੀਂ।
ਸਰ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜਾ ਕਿਸਾਨ ਨੂੰ ਖੁਦ ਨੂੰ ਜਿਹੜੀ ਇਹ ਹੈਗੀ ਹੈ ਚੋਣ ਮੈਦਾਨ ਦੇ ਵਿੱਚ ਉਤਰ ਕੇ ਖੁਦ ਲੜਨਾ ਚਾਹੀਦਾ?
ਨਹੀਂ, ਦੇਖੋ, ਜਦੋਂ ਬੰਦਾ ਪਾਵਰ 'ਚ ਆ ਜਾਂਦਾ ਨਾ, ਚਾਹੇ ਕੋਈ ਵੀ ਹੋਵੇ, ਉਹ ਪਾਵਰ ਦਾ ਨਸ਼ਾ ਹੀ ਇੰਨਾ ਵੀ ਉਹ ਮੁੜ ਕੇ ਆਪਦਿਆਂ ਨੂੰ ਭੁੱਲ ਜਾਂਦਾ। ਜਿਹੜੇ ਅੱਗੇ ਵੀ ਸਰਕਾਰਾਂ 'ਚ ਆਏ ਨੇ, ਉਹ ਵੀ ਕਿਸਾਨ ਆ। ਪੰਜਾਬ ਦੇ ਵਿੱਚ ਕਿਸਾਨ ਚਿਹਰੇ ਹੀ ਬਣ ਕੇ ਆਏ ਨਾ, ਪਰ ਕਿਸਾਨ ਨੂੰ ਕੀ ਦਿੱਤਾ? ਸਿਵਾ ਲੁੱਟਣ ਤੋਂ, ਸਿਵਾ ਕੁੱਟਣ ਤੋਂ ਉਹਨਾਂ ਨੇ ਕੁਝ ਨਹੀਂ ਦਿੱਤਾ। ਅੱਜ ਵੱਡੀਆਂ ਵੱਡੀਆਂ ਸਰਕਾਰਾਂ ਗੱਲਾਂ ਕਰਕੇ ਆਈਆਂ ਨੇ ਹੋਂਦ ਦੇ ਵਿੱਚ, ਪਰ ਸਰਕਾਰ ਨੇ ਕਿਸਾਨ ਦੀ ਬਾਂਹ ਨਹੀਂ ਫੜੀ।
ਜਿਸ ਤਰ੍ਹਾਂ ਅੱਜ ਵੱਡੀ ਗਿਣਤੀ ਵਿੱਚ ਇਸ ਇਕਾਈ ਦਾ ਗਠਨ ਕੀਤਾ ਗਿਆ, ਕੀ ਵਿਸ਼ਵਾਸ ਦਿਵਾ ਰਹੇ ਹੋ?
ਅਸੀਂ ਜਥੇਬੰਦੀ ਕਿਸਾਨਾਂ ਦੇ ਹਰੇਕ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਹੈ। ਚਾਹੇ ਪਰਾਲੀ ਦੇ ਮੁੱਦੇ ਤੇ ਸਰਕਾਰ ਕਿਸਾਨਾਂ ਨਾਲ ਜ਼ਬਰ ਕਰੇਗੀ ਔਰ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ। ਇਹ ਪਾਣੀ ਦੇ ਮੁੱਦੇ ਤੇ ਕੋਈ ਵੀ ਵਿਰੋਧਤਾ ਕਰਦੀ ਹੈ ਕਿਸਾਨ ਦੀ, ਅਸੀਂ ਕਿਸਾਨ ਦੇ ਨਾਲ ਆ। ਜਿਸ ਤਰ੍ਹਾਂ ਅੱਜ ਝੋਨੇ ਨੂੰ ਹਲਦੀ ਰੋਗ ਆ, ਔਰ ਸਰਕਾਰ ਦੀ ਖੇਤੀਬਾੜੀ ਟੀਮ ਦੀ ਇਹ ਟੀਮ ਜਿਹੜੀ ਉਹ ਕਹਿੰਦੀ ਆ ਕਿ ਇਹ ਜਿਹੜੀ ਹਲਦੀ ਰੋਗ ਹੈ, ਇਹ ਸਿਰਫ ਅੱਗ ਨਾਲ ਖਤਮ ਹੋ ਸਕਦਾ, ਤਾਂ ਫਿਰ ਸਰਕਾਰ ਅੱਗ ਲਾਉਣ ਤੋਂ ਮੁਨਕਰ ਹੁੰਦੀ ਆ। ਅਸੀਂ ਤਾਂ ਫਿਰ ਉਹੀ ਗੱਲ ਆ ਗਈ ਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ, ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ, ਉਹਨਾਂ ਨੂੰ ਲਾਗੂ ਕਰੇ। ਜੇ ਨਹੀਂ ਲਾਗੂ ਕਰਦੀ ਤੇ ਅਸੀਂ ਜਥੇਬੰਦੀ ਆਪਣੇ ਕਿਸਾਨਾਂ ਦਾ ਸਾਥ ਦੇਊਗੀ, ਉਹਨਾਂ ਦੇ ਨਾਲ ਖੜੇਗੀ।
ਮੇਰਾ ਨਾਮ ਭੁਪਿੰਦਰ ਸਿੰਘ, ਜਨਰਲ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਫਰੀਦਕੋਟ ਦਿਹਾਤੀ ਦੇ ਕੋਠੇ ਡੋੜ ਵਿਖੇ ਅੱਜ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵਿੱਚ ਸਾਥੀਆਂ ਨੇ ਸ਼ਮੂਲੀਅਤ ਕੀਤੀ ਹੈ, ਜਿਹੜਾ ਇਕਾਈ ਦਾ ਪ੍ਰਧਾਨ ਕਰਮਜੀਤ ਸਿੰਘ ਡੋੜ ਨੂੰ ਲਗਾਇਆ ਗਿਆ ਹੈ। ਤੇ ਤਕਰੀਬਨ ਕਮੇਟੀ ਨੇ ਬਹੁਤ ਵਧੀਆ ਸਾਥੀਆਂ ਨੇ ਇਹਨਾਂ ਨੇ ਸਹਿਯੋਗ ਦਿੱਤਾ ਤੇ ਭਾਰਤੀ ਕਿਸਾਨ ਯੂਨੀਅਨ ਜੁਆਇਨ ਕੀਤਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵਿੱਚ ਆਉਣ ਤੇ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਪੰਜਾਬ ਦਾ ਜਨਰਲ ਸਕੱਤਰ ਹੋਣ ਦੇ ਨਾਤੇ ਰਾਜਵੀਰ ਸਿੰਘ ਸੰਧਵਾਂ ਬੈਠੇ ਮੇਰੇ ਨਾਲ, ਜ਼ਿਲ੍ਹਾ ਪ੍ਰਧਾਨ ਆ ਫਰੀਦਕੋਟ ਤੋਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ। ਅਸੀਂ ਇਹਨਾਂ ਸਾਥੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਹਰ ਦੁੱਖ ਦੇ ਸੁੱਖ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਠੀਕ ਹੈ, ਸਰਕਾਰਾਂ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ, ਉਹ ਸਾਡੀ ਜਿਹੜੀ ਕਿਸਾਨੀ ਨੂੰ ਇੱਕ ਦੋਸ਼ੀ ਕਟਹਿਰੇ 'ਚ ਲਿਆ ਕੇ ਜਿਹੜੇ ਸਾਡੇ ਕਿਸਾਨ ਨੂੰ ਠੱਲ ਰਹੀਆਂ, ਪਰ ਉਹਨਾਂ ਨਾਲ ਨਜਿੱਠਣ ਵਾਸਤੇ ਜੋ ਜਥੇਬੰਦਕ ਹੋ ਕੇ ਜੋ ਸੰਘਰਸ਼ ਲੜੇ ਜਾ ਸਕਦੇ ਆ, ਉਹਦੇ ਵਾਸਤੇ ਅਸੀਂ ਆਪਦੇ ਇਸ ਪਰਿਵਾਰ ਦੇ ਨਾਲ ਦਿਨ ਭਰ ਰਾਤ ਖੜੇ ਆ। ਅਤੇ ਜਿਹੜੀ ਇਹ ਸਰਕਾਰ ਦੀਆਂ ਜਿਹੜੀਆਂ ਉਹ ਕੋਝੀਆਂ ਸ਼ਰਾਰਤਾਂ ਜਾਂ ਮੰਨ ਲਓ ਜਿਹੜਾ ਇਹ ਧੱਕਾ ਕਰ ਰਹੇ ਆ, ਗ੍ਰੀਨ ਟ੍ਰਿਬਿਊਨਲ ਦੇ ਕਹਿਣ ਤੇ ਵੀ ਜੋ ਸ਼ਰਤਾਂ ਨੂੰ ਲਾਗੂ ਨਾ ਕਰਕੇ, ਭਲਾ ਉਹ ਸਾਡਾ ਪੰਜਾਬ ਦਾ ਸੀਐਮ ਭਗਵੰਤ ਮਾਨ ਹੈ, ਭਲਾ ਉਹ ਕੇਜਰੀਵਾਲ ਹੈ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਇਹ ਵੀਡੀਓ ਪਾ ਰਹੇ ਸੀ ਵੀ ਸਰਕਾਰਾਂ ਕਿਸਾਨਾਂ ਦੀ ਬਾਂਹ ਨਹੀਂ ਫੜਦੀਆਂ, ਸਰਕਾਰਾਂ ਹੀ ਉਹਨਾਂ ਨਾਲ ਧੱਕਾ ਕਰਦੀਆਂ, ਜਿਹਦੇ 'ਚ ਕਿਸਾਨ ਨਿਰਦੋਸ਼ ਹੈ। ਅੱਜ ਉਹ ਆਪਦੇ ਮੂੰਹੋਂ ਉਹੀ ਕਾਨੂੰਨ ਲਿਆ ਕੇ ਉਹੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਵੀ ਕਿਸਾਨਾਂ ਤੇ ਪਰਚੇ ਦਿਓ, ਪਰ ਜਿਹੜੇ ਇਹਨਾਂ ਟੋਲੇ ਨੂੰ ਫਿਰ ਮੂੰਹ ਦੀ ਖਾਣੀ ਪਊਗੀ। ਕਿਸਾਨ ਦੇ 5% ਨਾਲ ਨਾ ਤਾਂ ਦਿੱਲੀ ਧੂਏ ਨਾਲ ਮਰਨ ਲੱਗੀ ਹੈ, ਉਹ ਇੱਕ ਡਰਾਮੇ ਕੀਤੇ ਜਾ ਰਹੇ ਹੈ। ਤੇ ਵੱਡੀ ਮੰਦਭਾਗੀ ਜਿਹੜੀ ਗੱਲ ਇਹ ਹੈ ਕਿ ਜਿਹੜਾ ਇੱਥੋਂ ਦਾ ਹਾਈ ਕੋਰਟ ਆ, ਸੁਪਰੀਮ ਕੋਰਟ ਆ, ਜਿਹਨੇ ਇਹ ਫੈਸਲਾ ਦਿੱਤਾ ਵੀ ਕਿਸਾਨਾਂ ਤੇ ਪਰਚੇ ਦਰਜ ਕੀਤੇ ਜਾਣ, ਕਿਉਂਕਿ ਕਿਸਾਨਾਂ ਨੂੰ ਜਾਂ ਦੇਸ਼ ਦੇ ਵਾਸੀਆਂ ਨੂੰ ਇੱਕ ਸੁਪਰੀਮ ਕੋਰਟ ਜਾਂ ਅਦਾਲਤਾਂ ਤੇ ਇੱਕ ਭਰੋਸਾ ਸੀ, ਜਿਹੜਾ ਕਿ ਉਹਨਾਂ ਨੇ ਆਪਦਾ ਉਹ ਵੀ ਗਵਾ ਲਿਆ, ਕਿਉਂਕਿ ਲੋਕ ਸਮਝ ਚੁੱਕੇ ਆ, ਜਿਨ੍ਹਾਂ ਤੇ ਅਸੀਂ ਭਰੋਸਾ ਕਰੀ ਬੈਠੇ ਆ, ਅੱਜ ਉਹੀ ਕੁਰਸੀਆਂ ਦੀ ਖਾਤਰ ਆਪਦੇ ਦੇਸ਼ ਦੇ ਲੋਕਾਂ ਦੇ ਨਾਲ ਖਿਲਵਾੜ ਕਰਕੇ ਇਹੋ ਜਿਹੇ ਜਿਹੜੇ ਹੁਕਮ ਆ, ਉਹ ਜਿਹੜੇ ਫਰਮਾਨ ਜਾਰੀ ਕਰ ਰਹੇ ਆ, ਤੇ ਜਿਹੜਾ ਕਿ ਉਹ ਬਹੁਤ ਮੰਦਭਾਗਾ ਹੈ। ਪਰ ਜਿਹੜੀਆਂ ਜਥੇਬੰਦੀਆਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਖੜੀਆਂ, ਕਿਸੇ ਵੀ ਹਾਲਤ 'ਚ ਇਹਨਾਂ ਸਰਕਾਰਾਂ ਨੂੰ ਜਿਹੜਾ ਕੁਛ ਇਹ ਕਰਨ ਨੂੰ ਫਿਰਦੇ ਉਹ ਨਹੀਂ ਕਰਨ ਦਿੱਤਾ ਜਾਵੇ।
ਤਾਂ ਜਿਸ ਤਰ੍ਹਾਂ ਜਿੱਥੇ ਇਕਾਈ ਦਾ ਗਠਨ ਹੋਇਆ, ਕੀ
ਮੈਂ ਰਾਜਵੀਰ ਸਿੰਘ ਗਿੱਲ ਸੰਧਵਾਂ, ਜ਼ਿਲ੍ਹਾ ਪ੍ਰਧਾਨ ਬੀਕੇਯੂ ਪੰਜਾਬ। ਅਸੀਂ ਫ਼ਰਮਾਨ ਸਿੰਘ ਸੰਧੂ ਸੂਬਾ ਪ੍ਰਧਾਨ ਜੀ ਨੂੰ, ਸਮੁੱਚੀ ਪੰਜਾਬ ਇਕਾਈ ਨੂੰ ਤੇ ਜ਼ਿਲ੍ਹੇ ਨੂੰ ਤੇ ਖਾਸ ਤੌਰ ਤੇ ਦਿਹਾਤੀ ਦੇ ਜਿਹੜੇ ਸਾਡੇ ਕਰਮਜੀਤ ਸਿੰਘ ਜੀ ਡੋੜ ਪ੍ਰਧਾਨ ਬਣਾਏ ਨੇ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਹਰ ਦੁੱਖ ਸੁੱਖ ਦੀ ਘੜੀ ਦੇ ਵਿੱਚ ਇਹਨਾਂ ਨਾਲ ਖੜੇ ਆ ਤੇ ਇਹਨਾਂ ਨੂੰ ਸਾਡੇ ਜਥੇਬੰਦੀ ਦੇ ਵਿੱਚ ਆਉਣ ਤੇ ਜੀ ਆਇਆਂ ਕਹਿੰਦੇ ਆ, ਇਹਨਾਂ ਦਾ ਧੰਨਵਾਦ ਕਰਦੇ ਆ, ਕਿਉਂਕਿ ਇੱਥੇ ਜਿੰਨੇ ਵੀ ਆ ਤਕਰੀਬਨ ਇਕੱਠੇ ਹੋਏ ਕਿਸੇ ਨਾ ਕਿਸੇ ਜਥੇਬੰਦੀ 'ਚ ਹਰ ਇੱਕ ਬੰਦੇ ਨੇ ਕੋਈ ਨਾ ਕੋਈ ਚਾਰ ਕੰਮ ਕੀਤਾ ਹੈ। ਇਹਨਾਂ ਨੇ ਸਾਡਾ ਕੰਮ ਵਧੀਆ ਵੇਖਿਆ, ਕਿਉਂਕਿ ਮੈਨੂੰ ਵੀ 25 ਕੁ ਸਾਲ ਹੋ ਗਏ ਤਕਰੀਬਨ ਜਥੇਬੰਦੀਆਂ 'ਚ ਕੰਮ ਕਰਦੇ ਨੂੰ, ਲੰਮਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਬੜੇ ਚੰਗੇ ਮਾੜੇ ਟਾਈਮ ਵਿੱਚ ਦੀ ਆਪਾਂ ਲੰਘੇ ਆ। ਇਹ ਸਾਰੇ ਹੀ ਬੰਦੇ ਸੁਲਝੇ ਹੋਏ ਤੇ ਸਿਆਣੇ ਆ। ਇਹਨਾਂ ਨੂੰ ਲੰਮੇ ਸਮੇਂ ਤੋਂ ਸਾਡਾ ਵਿਚਾਰ ਵਟਾਂਦਰਾ ਜਿਹੜਾ ਚੱਲਦਾ ਸੀ, ਅੱਜ ਉਸ ਤੇ ਇਕੱਠੇ ਹੋ ਕੇ ਅਸੀਂ ਇਕਾਈ ਦਾ ਗਠਨ ਕੀਤਾ ਤੇ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ।
ਕੀ ਨਾਮ ਹੈ?
ਮੇਰਾ ਨਾਮ ਜਲਵੰਤ ਸਿੰਘ ਬਰਾੜ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਫਰੀਦਕੋਟ ਦੇ ਜੀ।
ਜਿਸ ਤਰ੍ਹਾਂ ਅੱਜ ਕਿਸਾਨ ਯੂਨੀਅਨ ਪੰਜਾਬ ਦੇ ਵਿੱਚ ਤੁਹਾਨੂੰ ਜੋੜਿਆ ਗਿਆ, ਜਿਹਦੇ ਵਿੱਚ ਤੁਸੀਂ ਜੁਆਇਨਿੰਗ ਲਈ ਹੈ, ਤੇ ਪੰਜਾਬ ਪ੍ਰਧਾਨ ਨੂੰ ਔਰ ਇਸ ਇਕਾਈ ਨੂੰ ਕੀ ਵਿਸ਼ਵਾਸ ਹੈ?
ਹਾਂਜੀ। ਅਸੀਂ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿੱਥੇ ਵੀ ਸਾਡੀਆਂ ਸੇਵਾਵਾਂ ਦੀ ਲੋੜ ਹੋਊਗੀ ਅਸੀਂ ਉੱਥੇ ਪਹੁੰਚਾਂਗੇ ਜੀ। ਜਿੱਥੇ ਵੀ ਸਾਨੂੰ ਪ੍ਰੇਰਿਤ ਕੀਤਾ ਗਿੱਲ ਸਾਹਿਬ ਨੇ ਜੀ, ਬਾਈ ਔਲਖ ਸਾਹਿਬ ਨੇ, ਡੋਰ ਸਾਹਿਬ ਨੇ ਤੇ ਬਾਈ ਰਾਜਾ ਚਾਲੀ। ਅਸੀਂ ਪਹਿਲੇ ਵੀ ਇਕਾਈ ਦੇ ਵਿੱਚ ਕੰਮ ਕੀਤਾ ਜੀ, ਪਰ ਇਹਨਾਂ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਜੁਆਇਨਿੰਗ ਕੀਤੀ ਹੈ। ਜਿੱਥੇ ਸਾਡੀ ਡਿਊਟੀ ਲਾਵਾਂਗੇ ਅਸੀਂ ਨਾਲ ਪਹੁੰਚਾਂਗੇ।
ਕੀ ਲੱਗਦਾ ਹੈ ਜਿਸ ਤਰ੍ਹਾਂ ਕਿ ਚੋਣਾਂ 2027 ਦੀਆਂ ਆ ਰਹੀਆਂ ਕਿ ਉਹਨਾਂ ਤੋਂ ਅੱਪ ਹੋ ਕੇ ਚੱਲੋਗੇ ਕਿ?
ਜੀ, ਨਹੀਂ, ਸਾਡਾ ਰਾਜਨੀਤੀ ਨਾਲ ਕੋਈ, ਅੱਗੇ ਪ੍ਰਧਾਨ ਜੀ ਨੇ ਦੱਸਿਆ, ਕੋਈ ਲੈਣਾ ਦੇਣਾ ਨਹੀਂ ਗਾ ਸਾਡਾ ਰਾਜਨੀਤੀ ਨਾਲ ਕੋਈ। ਅਸੀਂ ਤਾਂ ਕਿਸਾਨਾਂ ਲਈ ਲੜਨਾ ਹੈ, ਜਥੇਬੰਦੀ ਦੇ ਨਾਲ ਖੜੇ ਹਾਂ।